ਵਾਹਿਗੁਰੂ ਜੀ, ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਜੇ ਦੇਖ ਰਹੇ ਹੋ ਤੇ ਐਂਡ ਤੱਕ ਦੇਖਣਾ, ਫੇਰ ਹੀ ਦੇਖਣ ਦਾ ਫਾਇਦਾ ਆ। ਕੁੜੀ ਦਾ ਬਰਥਡੇ ਸੀ, ਘਰਦਿਆਂ ਨੇ ਕਿਹਾ ਪਾਰਟੀ ਕਰਦੇ ਆ, ਉਹ ਕਰਦੇ ਆ, ਇਹਨੇ ਕਿਹਾ ਨਹੀਂ। ਕਿਸੇ ਨੂੰ ਖਵਾਇਆ, ਤਗੜਿਆਂ ਨੂੰ ਖਵਾਇਆ, ਕੀ ਖਵਾਇਆ? ਤੇ ਇਹ ਢਾਬੇ ਤੇ ਗਈਆਂ ਤੇ ਆ ਮੁੰਡਾ ਗਰੀਬ ਸੀ ਤੇ ਇਹਨਾਂ ਨੇ ਚਾਹ ਪਾਣੀ ਪੀ ਕੇ ਇਹਨੂੰ ਦੇਖੋ ਟਿੱਪ ਦਿੱਤੀ ਸੌ ਰੁਪਈਆ ਵੀ। ਤੇ ਜਦੋਂ ਇਹਨੂੰ ਮਿਲਿਆ ਤੇ ਕਿੱਡਾ ਖੁਸ਼ ਹੋਇਆ, ਕਹਿੰਦਾ ਅੱਜ ਸਾਡੇ ਘਰੇ ਖੁਸ਼ੀਆਂ ਜਾਣਗੀਆਂ, ਪਰਿਵਾਰ ਖੁਸ਼ ਹੋਵੇਗਾ। ਅਸਲੀ ਸੇਵਾ ਇਹ ਹੁੰਦੀ ਹੈ, ਜੇ ਜਨਮ ਦਿਨ ਮਨਾਉਣੇ ਨੇ ਤੇ ਇਦਾਂ ਮਨਾਇਆ ਕਰੋ ਮਦਦ ਕਰਕੇ ਭਾਈ।
ਹਾਂਜੀ ਪਿਆਰ ਵਾਲਿਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆ ਜਿਹੜੀ ਤੁਸੀਂ ਵੀਡੀਓ ਦੇਖੀ ਹੈ, ਇਹਨੂੰ ਬਣਾਉਣ ਦਾ ਸਾਡਾ ਇੱਕ ਮਤਲਬ ਮਕਸਦ ਹੈ, ਕੋਈ ਐਵੇਂ ਨਹੀਂ ਅਸੀਂ ਬਣਾਤੀ ਵੀਡੀਓ।
ਸਾਡਾ
ਇਹਦਾ ਮਕਸਦ ਇਹ ਹੈ ਵੀ ਘਰਾਂ ਦੇ ਵਿੱਚ ਅਕਸਰ ਹੀ ਖੁਸ਼ੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਅਸੀਂ ਬੱਚਿਆਂ ਦੇ ਬਰਥਡੇ ਮਨਾਉਣੇ ਆ, ਬੱਚਿਆਂ ਦੇ ਵਿਆਹ ਕਾਰਜ ਹੁੰਦੇ ਨੇ, ਤੇ ਦੇਖੋ ਅਸੀਂ ਸਭ ਕੁਝ ਕਰਦੇ ਆ, ਪਰ ਅਸੀਂ ਉਹ ਪਰਮਾਤਮਾ ਨੂੰ ਭੁੱਲ ਜਾਂਦੇ ਆ, ਦੇਣ ਵਾਲੇ ਅਕਾਲ ਪੁਰਖ ਨੂੰ।
ਕੁਝ ਹੁੰਦਾ ਹੈ
ਤੇ ਤੁਸੀਂ ਆਪ ਸੋਚ ਕੇ ਵੇਖੋ ਵੀ ਜੇ ਤੁਹਾਡੇ ਘਰੇ ਖੁਸ਼ੀ ਹੈ, ਤੁਹਾਡੇ ਬੱਚੇ ਦਾ ਜਨਮ ਦਿਨ ਹੈ, ਤੁਸੀਂ ਤੇ ਜੇ ਉਹ ਖੁਸ਼ੀ ਦੇ ਵਿੱਚ ਕਿਸੇ ਦੇ ਬੱਚੇ ਮਾਰੋਗੇ, ਵੀ ਜਿਵੇਂ ਆਪਾਂ ਵੇਖਦੇ ਆ ਵੀ ਪਾਰਟੀਆਂ ਕਰਦੇ ਨੇ, ਮਾਸ ਖਾਂਦੇ ਨੇ, ਕਿੰਨਾ ਕੁਝ ਕਰਦੇ ਨੇ, ਉਹ ਦੇਖੋ ਤੁਸੀਂ ਆਪਣੇ ਬੱਚੇ ਦਾ ਭਲਾ ਕਰ ਰਹੇ ਹੋ, ਉਹਦਾ ਜਨਮ ਦਿਨ ਹੈ, ਦੂਸਰਿਆਂ ਨੂੰ ਮਾਰ-ਮਾਰ ਕੇ ਖਾਧੀ ਜਾਂਦੇ ਹੋ, ਇਹਦਾ ਕੀ ਫਾਇਦਾ ਹੋਇਆ? ਬੱਚੇ ਦਾ ਜਨਮ ਦਿਨ ਹੈ, ਬੱਚੇ ਦਾ ਵਿਆਹ ਕਾਰਜ ਹੈ ਤੇ ਉੱਥੇ ਪਾਰਟੀਆਂ ਹੁੰਦੀਆਂ ਫਿਰਦੀਆਂ ਨੇ, ਲੋਕਾਂ ਨੂੰ ਜਿਹਨਾਂ ਲੋੜ ਹੀ ਨਹੀਂ ਉਹਨਾਂ ਨੂੰ ਐਵੇਂ ਆ। ਤੇ ਦੇਖੋ ਵਾਕਈ ਜੇ ਤੁਸੀਂ ਇਨਸਾਨ ਹੋ ਤੇ ਜੇ ਤੁਹਾਨੂੰ ਖੁਸ਼ੀ ਮਿਲਦੀ ਹੈ ਨਾ, ਤੇ ਕਿਉਂਕਿ ਖੁਸ਼ੀ ਦਾ ਪਤਾ ਕੋਈ ਨਹੀਂ, ਖੁਸ਼ੀ ਦੇ ਵਿੱਚ ਜ਼ਿਆਦਾ ਖੁਸ਼ ਬਣਾ ਹੋਇਆ ਖੋਹ ਵੀ ਲੈਂਦਾ ਪਰਮਾਤਮਾ।
ਦੇ ਕੇ ਕਰੋ,
ਜੇ ਤੁਹਾਨੂੰ ਖੁਸ਼ੀ ਮਿਲਦੀ ਹੈ, ਬੱਚੇ ਦਿੱਤੇ ਨੇ, ਬੱਚਿਆਂ ਦੇ ਬਰਥਡੇ ਨੇ, ਤੇ ਜੋ ਆ ਕੁੜੀਆਂ ਨੇ ਕੀਤਾ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ। ਕੋਈ ਵੀ ਲੋੜਵੰਦ ਭੈਣ ਭਰਾ ਵੇਖੋ, ਫਜ਼ੂਲ ਖਰਚੀ ਨਾਲੋਂ ਉਹਦੀ ਲੋੜ ਪੂਰੀ ਕਰੋ, ਤੇ ਜਦੋਂ ਉਹ ਜਾਣਗੀਆਂ ਗਰੀਬ ਦੇ ਘਰੇ, ਫਿਰ ਤੁਹਾਡੇ ਬੱਚਿਆਂ ਨੂੰ ਐਸੀਆਂ ਦੁਆਵਾਂ ਮਿਲਣਗੀਆਂ, ਤੁਹਾਡੇ ਬੱਚਿਆਂ ਨੂੰ ਤਰੱਕੀ ਤੋਂ ਕੋਈ ਰੋਕ ਨਹੀਂ ਸਕਦਾ।
ਘਰੇ ਖੁਸ਼ੀਆਂ
ਤੇ ਜਾਨ ਆਪਾਂ ਸਭ ਨੇ ਰੱਬ ਨੂੰ ਦੇਣੀ ਹੈ। ਇਸ ਕਰਕੇ ਭਾਈ ਜਦੋਂ ਖੁਸ਼ੀ ਹੋਵੇ ਪਰਮਾਤਮਾ ਨੂੰ ਯਾਦ ਕਰਨਾ ਹੈ, ਤੇ ਕੋਸ਼ਿਸ਼ ਫਜ਼ੂਲ ਖਰਚੀ ਨਾਲੋਂ ਇਨਸਾਨ ਇਨਸਾਨ ਦੇ ਕੰਮ ਆਵੇ।
ਕਰਨੀ ਹੈ ਵੀ
ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਸ਼ੇਅਰ ਕਰ ਦੇਣਾ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।